ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਉਹਨਾਂ ਦੇ ਪੁਨਰ ਜਨਮ ਬਾਰੇ, ਜੋ ਮਹਾਂਪੁਰਸ਼ਾਂ ਦਾ ਪਹਿਲਾ ਜਨਮ ਹੋਇਆ ਸੀ ਅਤੇ ਜਿਹੜਾ ਹੁਣ ਦਾ ਜਨਮ ਸੀ, ਉਸ ਬਾਰੇ ਕੁਝ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ। ਇਹਨਾਂ ਇਹ ਜੋ ਘਟਨਾ ਹੈ, ਇਸ ਬਾਰੇ ਬਹੁਤ ਘੱਟ ਸੰਗਤ ਜਾਣਦੀ ਹੈ। ਇਸ ਜਨਮ ਦੇ ਵਿੱਚ ਮਹਾਂਪੁਰਸ਼ਾਂ ਦਾ ਜਨਮ ਦਸ ਅਗਸਤ ਉੱਨੀ ਸੌ ਛੱਤੀ ਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਭਰਤਗੜ੍ਹ ਪਿੰਡ ਦੇ ਵਿੱਚ ਹੋਇਆ ਸੀਗਾ। ਤੇ ਜਿਹੜਾ ਮਹਾਂਪੁਰਸ਼ਾਂ ਦਾ ਪਿਛਲਾ ਜਨਮ ਸੀਗਾ, ਉਸ ਸਮੇਂ ਭਾਰਤ ਆਜ਼ਾਦ ਨਹੀਂ ਹੋਇਆ ਸੀਗਾ। ਉਹ ਪਿੰਡ ਹੈ ਖੰਟਮਾਨਪੁਰ, ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਪਿੰਡ ਪੈਂਦਾ ਹੈ, ਜਿੱਥੇ ਪਹਿਲਾ ਮਹਾਂਪੁਰਸ਼ਾਂ ਦਾ ਜਨਮ ਹੋਇਆ ਸੀਗਾ। ਮਹਾਂਪੁਰਸ਼ ਦੱਸਿਆ ਜਾਂਦਾ ਹੈ ਕਿ ਉਸ ਸਮੇਂ ਮਹਾਂਪੁਰਸ਼ਾਂ ਦੀ ਜੋ ਬਿਰਤੀ ਸੀ, ਬਚਪਨ ਦੇ ਵਿੱਚ ਵੀ ਸਾਧੂ ਬਿਰਤੀ ਸੀਗੀ, ਪ੍ਰਮਾਤਮਾ ਦੇ ਨਾਲ ਜੁੜੇ ਹੋਏ ਸਨ। ਤਾਂ ਉਸ ਸਮੇਂ ਬਾਬਾ ਜੀ ਦਾ ਜਿਹੜਾ ਪਹਿਲਾ ਨਾਮ ਸੀਗਾ, ਉਹ ਭਾਈ ਸੰਤੋਖ ਸਿੰਘ ਸੀਗਾ। ਉਸ ਸਮੇਂ ਭਾਈ ਸੰਤੋਖ ਸਿੰਘ ਜੀ ਮਹਾਂਪੁਰਸ਼ ਬ੍ਰਿਟਿਸ਼ ਸਰਕਾਰ ਸੀ ਜੋ ਆਰਮੀ ਦੇ ਵਿੱਚ ਭਰਤੀ ਹੋ ਗਏ ਸੀਗੇ। ਆਰਮੀ ਦੇ ਵਿੱਚ ਉਹਨਾਂ ਨੇ ਜੌਬ ਕੀਤੀ। ਉੱਥੋਂ ਫਿਰ ਰਿਟਾਇਰਮੈਂਟ ਲੈ ਕੇ ਮਹਾਂਪੁਰਸ਼ਾਂ ਨੇ ਆਪਣੇ ਪਿੰਡ ਖੰਟਮਾਨਪੁਰ ਆ ਗਏ। ਉੱਥੇ ਇੱਕ ਵਿਦਿਆਲਿਆ ਸੀਗਾ, ਜਿੱਥੇ ਮਹਾਂਪੁਰਸ਼ਾਂ ਨੇ ਗੁਰਬਾਣੀ ਦਾ ਪ੍ਰਚਾਰ, ਗੁਰਬਾਣੀ, ਸ਼ਬਦ ਕੀਰਤਨ, ਢਾਡੀ ਵਾਰਾਂ ਦੀ ਜੋ ਸਿੱਖਿਆ ਸੀਗੀ, ਉਹ ਵਿਦਿਆਰਥੀਆਂ ਨੂੰ ਦਿੱਤੀ ਤੇ ਉਹਨਾਂ ਦੇ ਕੋਲ ਕਈ ਸਟੂਡੈਂਟ ਸਨ। ਤੇ ਉਸ ਜੋ ਪਿਛਲਾ ਜਨਮ ਸੀਗਾ, ਉਸ ਸਮੇਂ ਮਹਾਂਪੁਰਸ਼ਾਂ ਦੀ ਸ਼ਾਦੀ ਵੀ ਹੋ ਗਈ ਸੀ ਤੇ ਉਹਨਾਂ ਦੇ ਬੱਚੇ ਵੀ ਸਨ। ਤਾਂ ਉਸ ਜਨਮ ਦੇ ਵਿੱਚ ਮਹਾਂਪੁਰਸ਼ਾਂ ਨੇ ਭਾਈ ਬਖਸ਼ੀਸ਼ ਸਿੰਘ ਜੀ ਅਮਰਗੜ੍ਹ ਵਾਲੇ, ਉਹਨਾਂ ਦੀ ਸੰਗਤ ਕੀਤੀ ਸੀ। ਉਸ ਸਮੇਂ ਉਹ ਮਹਾਂਪੁਰਸ਼ ਸਨ, ਸੰਤ ਬਾਬਾ ਬਖਸ਼ੀਸ਼ ਸਿੰਘ ਜੀ। ਤਾਂ ਉਹ ਜਨਮ ਦੇ ਵਿੱਚ ਜਦੋਂ ਮਹਾਂਪੁਰਸ਼ਾਂ ਨੇ ਸਰੀਰ ਤਿਆਗਿਆ ਖੰਟਮਾਨਪੁਰ, ਤਾਂ ਉਸ ਤੋਂ ਬਾਅਦ ਜਿਹੜਾ ਫਿਰ ਇਹ ਦੂਸਰਾ ਜਨਮ ਹੈ, ਇਹ ਮਹਾਂਪੁਰਸ਼ਾਂ ਦਾ ਫਿਰ ਭਰਤਗੜ੍ਹ ਵਿੱਚ ਹੋਇਆ। ਜਦੋਂ ਮਹਾਂਪੁਰਸ਼ਾਂ ਦੀ ਉਮਰ ਤਿੰਨ ਸਾਲ ਦੀ ਸੀ, ਤਾਂ ਕਿਹਾ ਜਾਂਦਾ ਕਿ ਖੰਟ ਮਾਨਪੁਰ ਤੋਂ ਭਰਤਗੜ੍ਹ ਵਿਖੇ ਇੱਥੋਂ ਕੀਰਤਨ ਦੇ ਲਈ ਜਥਾ ਉੱਥੇ ਆਇਆ ਸੀ, ਕੀਰਤਨ ਹੋ ਰਿਹਾ ਸੀਗਾ। ਤਾਂ ਜਿੰਨੇ ਜਥੇ ਦੇ ਵਿੱਚ ਜਿਹੜੀ ਵੀ ਸੰਗਤ ਮਾਨਪੁਰ ਤੋਂ ਗਈ ਸੀਗੀ, ਉੱਥੇ ਜਦੋਂ ਉਹ ਕੀਰਤਨ ਕਰ ਰਹੇ ਸਨ ਤਾਂ ਉਸ ਤੋਂ ਬਾਅਦ ਬਾਬਾ ਜੀ ਨੇ ਤਿੰਨ ਸਾਲ ਦੀ ਉਮਰ ਸੀ, ਉਹਨਾਂ ਨੂੰ ਨਾਮ ਲੈ ਕੇ ਬੁਲਾਇਆ। ਤਾਂ ਸਾਰੇ ਹੈਰਾਨ ਪਰੇਸ਼ਾਨ ਹੋ ਗਏ ਕਿ ਤਿੰਨ ਸਾਲ ਦੇ ਬੱਚੇ ਨੂੰ ਇਹ ਕਿਵੇਂ ਪਤਾ ਲੱਗ ਗਿਆ ਵੀ ਮੇਰਾ ਕੀ ਨਾਮ ਹੈ। ਤਾਂ ਫਿਰ ਤਿੰਨ ਸਾਲ ਦੀ ਉਮਰ ਦੇ ਵਿੱਚ ਬਾਬਾ ਜੀ ਨੇ ਦੱਸਿਆ ਕਿ ਮੈਂ ਉਹੀ ਸੰਤੋਖ ਸਿੰਘ ਹਾਂ ਜਿਸ ਤੋਂ ਤੁਸੀਂ ਸਿੱਖਿਆ ਲੈਂਦੇ ਸਨ ਗੁਰਬਾਣੀ ਦੀ। ਤਾਂ ਉਹ ਬੜੇ ਫਿਰ ਉਹਨਾਂ ਨੇ ਮਹਾਂਪੁਰਸ਼ਾਂ ਦਾ ਸਤਿਕਾਰ ਕੀਤਾ, ਕਿਉਂਕਿ ਤਿੰਨ ਸਾਲ ਦੇ ਬੱਚੇ ਦੇ ਵਿੱਚ ਇਹ ਬ੍ਰਹਮ ਗਿਆਨ ਸੀਗਾ। ਕਈ ਇੱਥੋਂ ਤੱਕ ਕਹਿੰਦੇ ਹਨ ਕਿ ਜਿਹੜਾ ਮਹਾਂਪੁਰਸ਼ਾਂ ਨੂੰ ਬ੍ਰਹਮ ਗਿਆਨ ਹੈ ਉਹ ਸੰਤ ਜਵਾਲਾ ਜੀ ਤੋਂ ਮਿਲਿਆ। ਇਹ ਬਿਲਕੁਲ ਗਲਤ ਹੈ। ਹਾਂ, ਜਦੋਂ ਸੰਤ ਜਵਾਲਾ ਜੀ ਮਹਾਂਪੁਰਸ਼ ਹਰਖੋਵਾਲ ਵਾਲੇ, ਉਹਨਾਂ ਦੀ ਸੰਗਤ ਮਹਾਂਪੁਰਸ਼ਾਂ ਨੇ ਰਸਤੇ ਵਿੱਚ ਕੀਤੀ, ਤਾਂ ਸੰਤ ਬਾਬਾ ਜਵਾਲਾ ਸਿੰਘ ਜੀ ਨੇ ਮਹਾਂਪੁਰਸ਼ਾਂ ਨੂੰ ਕਿਹਾ ਸੀਗਾ ਕਿ ਜਿਹੜੀਆਂ ਤੁਹਾਡੀਆਂ ਸ਼ਕਤੀਆਂ ਨੇ, ਤੁਸੀਂ ਇਹਨਾਂ ਤੇ ਸੰਜਮ ਰੱਖਣਾ ਹੈ, ਇਹਨਾਂ ਨੂੰ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਵਰਤਣਾ ਹੈ, ਕਿਉਂਕਿ ਉਸ ਸਮੇਂ ਮਹਾਂਪੁਰਸ਼ਾਂ ਦੀ ਜਿਹੜੀ ਉਮਰ ਹੈ ਉਹ ਬਹੁਤ ਛੋਟੀ ਸੀ। ਸੋ ਜਦੋਂ ਤਿੰਨ ਸਾਲ ਦੀ ਉਮਰ ਦੇ ਵਿੱਚ ਮਹਾਂਪੁਰਸ਼ਾਂ ਨੇ ਸਾਰਿਆਂ ਨੂੰ ਪਹਿਚਾਣ ਲਿਆ, ਤਾਂ ਉਹਨਾਂ ਨੇ ਫਿਰ ਆਪਣੇ ਪੁਰਾਣੇ ਪਿੰਡ ਖੰਟ ਮਾਨਪੁਰ ਜਾਣ ਦੀ ਜਿੱਦ ਕੀਤੀ। ਦੇ ਮਾਤਾ ਪਿਤਾ ਉਹਨਾਂ ਨੂੰ ਜਾਣ ਤੋਂ ਕਿਹਾ ਜਾਂਦਾ ਹੈ ਕਿ ਵੀ ਰੋਕਦੇ ਸਨ, ਤੇ ਆਪਣਾ ਧਿਆਨੂ ਵਜਰ ਵਾਲੇ ਮਹਾਂਪੁਰਸ਼ ਅਤੇ ਇੱਕ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਮਹਾਂਪੁਰਸ਼ਾਂ ਦੇ ਦਾਦੀ ਜੀ ਲੱਗਦੇ ਸਨ। ਕਹਿੰਦੇ ਹਨ ਕਿ ਫਿਰ ਉਹ ਇੱਕ ਦਿਨ ਉੱਥੇ ਖੰਟ ਮਾਨਪੁਰ ਮਹਾਂਪੁਰਸ਼ਾਂ ਨੂੰ ਲੈ ਗਏ ਅਤੇ ਜਦੋਂ ਪਿੰਡ ਦੀ ਫਿਰਨੀ ਤੇ ਛੱਡ ਦਿੱਤਾ ਤਾਂ ਮਹਾਂਪੁਰਸ਼ ਫਿਰ ਆਪਣੇ ਆਪ ਹੀ ਉਹ ਘਰ ਚਲੇ ਗਏ ਜਿੱਥੇ ਮਹਾਂਪੁਰਸ਼ਾਂ ਦਾ ਪਹਿਲਾਂ ਜਨਮ ਹੋਇਆ ਸੀਗਾ। ਤਾਂ ਉਹ ਪਰਿਵਾਰ ਵਿਸ਼ਵਾਸ ਨਹੀਂ ਕਰਦਾ ਸੀਗਾ ਵੀ ਇਹ ਸੰਤੋਖ ਸਿੰਘ ਹੈ। ਤਾਂ ਫਿਰ ਉਸ ਘਰ ਦੇ ਵਿੱਚ ਕਈ ਨਿਸ਼ਾਨੀਆਂ ਮਹਾਂਪੁਰਸ਼ਾਂ ਦੀਆਂ ਪਈਆਂ ਸਨ। ਤਾਂ ਫਿਰ ਮਹਾਂਪੁਰਸ਼ਾਂ ਨੇ ਉਹ ਨਿਸ਼ਾਨੀਆਂ ਆਪਣੀਆਂ ਉੱਥੋਂ ਲੱਭੀਆਂ। ਉੱਥੋਂ ਇੱਕ ਮਹਾਂਪੁਰਸ਼ਾਂ ਦਾ ਹਾਰਮੋਨੀਅਮ ਵੀ ਸੀਗਾ, ਬਾਜਾ, ਉਹ ਅੱਜ ਹੰਸਾਲੀ ਸਾਹਿਬ ਪਿਆ ਹੈ। ਉਹ ਵੀ ਮਹਾਂਪੁਰਸ਼ਾਂ ਨੇ ਉੱਥੋਂ ਅੰਦਰੋਂ ਜਾ ਕੇ ਲੈ ਕੇ ਆਂਦਾ ਕਿ ਇਹ ਮੈਂ ਪਿਛਲੇ ਜਨਮ ਦਾ ਹੈ। ਤਾਂ ਫਿਰ ਉਹਨਾਂ ਨੂੰ ਵਿਸ਼ਵਾਸ ਆ ਗਿਆ ਕਿ ਇਹ ਭਾਈ ਸੰਤੋਖ ਸਿੰਘ ਹੀ ਹੈ। ਤਾਂ ਇਸ ਤਰ੍ਹਾਂ ਮਹਾਂਪੁਰਸ਼ਾਂ ਦਾ ਫਿਰ ਦੁਬਾਰਾ ਜਨਮ ਹੋਇਆ ਸੀਗਾ। ਤੇ ਮਹਾਂਪੁਰਸ਼ ਬਚਪਨ ਤੋਂ ਹੀ ਮਹਾਂਪੁਰਸ਼ਾਂ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਸੀਗੀ। ਤੇ ਹੁਣ ਜੋ ਸਮਾਂ ਚੱਲ ਰਿਹਾ ਹੈ, ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼ਾਂ ਨੇ ਬਚਨ ਕੀਤੇ ਸਨ ਕਿ ਭਾਈ ਹਲੇ ਤਾਂ ਮਹਾਂਪੁਰਸ਼ ਹੁਣ ਜਲਵਾ ਦਿਖਾਉਣਗੇ। ਉਹ ਕਹਿੰਦੇ ਮੈਂ ਉਦੋਂ ਜਾਵਾਂਗਾ ਜਦੋਂ ਉਹ ਆਉਣਗੇ। ਤਾਂ ਇਸ ਗੱਲ ਦੀ ਜੋ ਰਮਜ ਹੈ, ਜੋ ਸਮਝ ਹੈ, ਉਹ ਜੋ ਬੰਦਗੀ ਵਾਲੀਆਂ ਰੂਹਾਂ ਹਨ ਉਹੀ ਸਮਝ ਸਕਦੇ ਹਨ ਕਿ ਮਹਾਂਪੁਰਸ਼ ਕਿਸ ਰੂਪ ਦੇ ਵਿੱਚ ਆਏ ਹਨ ਅਤੇ ਕਿਸ ਰੂਪ ਦੇ ਵਿੱਚ ਵਰਤ ਰਹੇ ਹਨ, ਸੰਗਤ ਦਾ ਭਲਾ ਕਰ ਰਹੇ ਹਨ ਅਤੇ ਸੰਗਤ ਜੀ ਉਹ ਆਪਣਾ ਜਲਵਾ ਦਿਖਾ ਰਹੇ ਹਨ। ਸੋ ਇਹ ਕੁਝ ਵਿਚਾਰਾਂ ਸੀਗੀਆਂ ਮਹਾਂਪੁਰਸ਼ਾਂ ਦੇ ਪੁਨਰ ਜੋ ਉਹਨਾਂ ਦਾ ਪਹਿਲਾ ਜਨਮ ਸੀਗਾ ਤੇ ਹੁਣ ਦਾ ਜਨਮ ਸੀਗਾ। ਕੋਈ ਅੱਖਰ ਵਾਧਾ ਘਾਟਾ ਹੋ ਗਿਆ ਵੇ ਸੰਗਤ ਜੀ, ਗੁਰੂ ਸਾਹਿਬ ਅਤੇ ਆਪ ਜੀ ਬਖਸ਼ਣ ਯੋਗ ਹੋ, ਬਖਸ਼ ਲੈਣਾ। ਆਪ ਜੀ ਨੂੰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਹੋਰ ਅੱਗੇ ਸਾਂਝੀ ਕਰਨਾ, ਕਿਉਂਕਿ ਮਹਾਂਪੁਰਸ਼ਾਂ ਨੇ ਇਸ ਜਨਮ ਦੇ ਵਿੱਚ ਬਹੁਤ ਸੰਗਤ ਦਾ ਭਲਾ ਕੀਤਾ ਤੇ ਉਹਨਾਂ ਨੂੰ ਸਾਰਾ ਗਿਆਨ ਸੀ ਕਿ ਮੇਰਾ ਪਿਛਲਾ ਜਨਮ ਕੀ ਸੀ, ਮੈਂ ਕਿੱਥੇ ਸੀਗਾ। ਸੋ ਸੰਗਤ ਜੀ ਅਸੀਸਾਂ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਪ ਜੀ ਨੂੰ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਪਿਛਲੇ ਜਨਮ ਦੇ ਘਰ ਦੇ ਦਰਸ਼ਨ ਕਰਾ ਰਹੇ ਹਾਂ। ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਦੇ ਇਹ ਪਿਛਲੇ ਜਨਮ ਦਾ ਘਰ ਹੈ ਜਿੱਥੇ ਬਾਬਾ ਜੀ ਰਹਿੰਦੇ ਹੁੰਦੇ ਸਨ। ਬਾਬਾ ਜੀ ਦੇ ਪਿਛਲੇ ਜਨਮ ਦਾ ਨਾਮ ਸੰਤੋਖ ਸਿੰਘ ਸੀ। ਇਹ ਉਹ ਘਰ ਹੈ। ਇਹ ਜਗ੍ਹਾ ਜਿਹੜੀ ਆਪ ਜੀ ਦੇਖ ਰਹੇ ਹੋ, ਜਿੱਥੇ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ, ਇੱਥੇ ਪਹਿਲਾਂ ਇਮਾਰਤ ਹੁੰਦੀ ਸੀ ਔਰ ਜਿਹੜਾ ਪੁਰਾਤਨ ਘਰ ਸੀ ਉਹ ਇੱਥੇ ਬਣਿਆ ਹੋਇਆ ਸੀ, ਜਿਵੇਂ ਪ੍ਰੇਮੀ ਦੱਸ ਰਹੇ ਨੇ। ਇੱਥੇ ਬਾਬਾ ਜੀ ਦਾ ਇੱਕ ਭੋਰਾ ਵੀ ਹੁੰਦਾ ਸੀ ਜਿੱਥੇ ਬਾਬਾ ਜੀ ਭਜਨ ਬੰਦਗੀ ਨਿਤਨੇਮ ਕਰਦੇ ਹੁੰਦੇ ਸੀ। ਉਹ ਇਮਾਰਤ ਸਮੇਂ ਨਾਲ ਭਾਵੇਂ ਹੁਣ ਨਹੀਂ ਹੈ, ਪਰ ਇਹ ਜਗ੍ਹਾ ਜਿਹੜੀ ਆਪ ਜੀ ਦੇਖ ਰਹੇ ਹੋ, ਇੱਥੇ ਹੀ ਉਹ ਘਰ ਹੁੰਦਾ ਸੀ ਬਾਬਾ ਜੀ ਸਾਹਿਬ ਦਾ। ਆਪ ਜੀ ਨੂੰ ਦਰਸ਼ਨ ਕਰਾਵਾਂਗੇ ਮਹਾਂਪੁਰਸ਼ਾਂ ਦੇ ਪਿਛਲੇ ਜਨਮ ਦੀਆਂ ਕੁਝ ਨਿਸ਼ਾਨੀਆਂ ਜਿਹੜੀਆਂ ਬਾਬਾ ਜੀ ਨੇ ਇੱਥੇ ਆ ਕੇ ਆਪ ਦੱਸ ਦਿੱਤੀਆਂ ਸਨ। ਛੋਟੀ ਜਿਹੀ ਉਮਰ ਵਿੱਚ ਜਦੋਂ ਬਾਬਾ ਜੀ ਇੱਥੇ ਧਿਆਨ ਮਾਜਰੇ ਵਾਲੇ ਮਹਾਂਪੁਰਸ਼ਾਂ ਨਾਲ ਆਏ ਤਾਂ ਬਹੁਤ ਦੂਰੋਂ ਆਪ ਇਕੱਲੇ ਹੀ ਆ ਕੇ ਆਪਣਾ ਘਰ ਪਛਾਣ ਲਿਆ ਔਰ ਆਪਣੀਆਂ ਨਿਸ਼ਾਨੀਆਂ ਦੱਸੀਆਂ ਵੀ ਇੱਥੇ ਮੇਰੀਆਂ ਨਿਸ਼ਾਨੀਆਂ ਹਨ। ਸੰਗਤ ਜੀ, ਇਹ ਹੁਣ ਆਪ ਜੀ ਜੋ ਦਰਸ਼ਨ ਕਰ ਰਹੇ ਹੋ ਪਲੰਗ ਦੇ, ਇਹ ਪਲੰਗ ਮਹਾਂਪੁਰਸ਼ਾਂ ਦਾ ਪਿਛਲੇ ਜਨਮ ਦਾ ਹੀ ਪਲੰਗ ਹੈ ਜਿੱਥੇ ਬਾਬਾ ਜੀ ਵਿਸ਼ਰਾਮ ਕਰਦੇ ਹੁੰਦੇ ਸੀ। ਔਰ ਇਹ ਕਸਰਤ ਦਾ ਸਮਾਨ ਮਹਾਂਪੁਰਸ਼ਾਂ ਦਾ ਹੈ ਪਿਛਲੇ ਜਨਮ ਦਾ। ਇਹਨਾਂ ਨਾਲ ਬਾਬਾ ਜੀ ਕਸਰਤ ਕਰਦੇ ਹੁੰਦੇ ਸੀ। ਇਹ ਵੀ ਸਾਂਭ ਕੇ ਰੱਖਿਆ ਹੋਇਆ ਹੈ। ਇੱਕ ਹਾਰਮੋਨੀਅਮ ਸੀ, ਉਹ ਹੁਣ ਹੰਸਾਲੀ ਸਾਹਿਬ ਇਸ ਸਮੇਂ ਹੈ। ਔਰ ਇਹ ਪੋਥੀ ਸਾਹਿਬ ਹਨ ਜਿਨ੍ਹਾਂ ਤੋਂ ਬਾਬਾ ਜੀ ਨਿਤਨੇਮ ਕਰਦੇ ਹੁੰਦੇ ਸੀ। ਸੋ ਅੱਜ ਇਹ ਜਗ੍ਹਾ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਧੰਨਵਾਦ ਪ੍ਰੇਮੀਆਂ ਦਾ ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਇਸ ਪੁਰਾਤਨ ਘਰ ਦੇ ਪਿਛਲੇ ਜਨਮ ਦੇ ਘਰ ਦੇ ਦਰਸ਼ਨ ਕਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।